ਤੇ ਸੰਗਤ ਕਈ ਵਾਰੀ ਤੁਸੀਂ ਦੇਖਿਆ ਮੱਥਾ ਟੇਕਣਗੇ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇੱਕ ਬੱਚੀ ਉਹ ਮੱਥਾ ਟੇਕ ਕੇ ਆ, ਉਹਦਾ ਪਰਿਵਾਰ ਨਾਲ ਸੀਗਾ, ਉਹ ਬੜੀ ਖੁਸ਼ ਹੋਈ, ਬੜਾ ਚਾਅ ਚੜਿਆ ਉਹਨੂੰ। ਆਪਣੇ ਮਾਂ-ਬਾਪ ਨੂੰ ਕਹਿੰਦੀ ਏ ਵੀ ਅੱਜ ਮੈਂ ਕੋਈ ਦਵਾਈ ਵੀ ਨਹੀਂ ਖਾਧੀ, ਪਰ ਮੇਰਾ ਮਨ ਠੰਡਾ ਹੋ ਗਿਆ, ਮੇਰਾ ਸਿਰ ਠੀਕ ਹੋ ਗਿਆ। ਉਹਨਾਂ ਮੈਨੂੰ ਪੁੱਛਿਆ ਜੀ ਦੇਖੋ ਅੱਜ ਧੀ ਰਾਣੀ ਸਾਡੀ ਠੀਕ ਏ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਏ ਹੋ, ਤੁਸੀਂ ਸਤਿਗੁਰਾਂ ਨੂੰ ਨਤਮਸਤਕ ਹੋਏ ਹੋ। ਗੁਰੂ ਨਾਨਕ ਦਾ ਘਰ ਐਸਾ ਹੈ ਜੇ ਕੋਈ ਆਸਰਾ ਤੱਕ ਕੇ ਆ ਜਾਵੇ, ਗੁਰੂ ਨਾਨਕ ਉਹਦੇ ਘਰ ਦੁੱਖ ਨਹੀਂ ਰਹਿਣ ਦਿੰਦੇ। ਜਿਹੜੀ ਅੰਦਰ ਆਤਮਾ ਹੈ ਉਹਨੂੰ ਨਾਮ ਦੀ ਭੁੱਖ ਏ, ਨਾਮ ਦੀ ਖੁਰਾਕ ਦੇਵੋ। ਅਸੀਂ ਕਹਿੰਦੇ ਹਾਂ ਦੁਖੀ ਬੰਦੇ ਨੂੰ ਉਧਰ ਲੈ ਜਾਓ, ਉਧਰ ਲੈ ਜਾਓ, ਫਲਾਣੀ ਜਗ੍ਹਾ ਤੇ ਲੈ ਜਾਓ, ਨਹੀਂ ਠੀਕ ਹੋਣਾ। ਜਿੰਨਾ ਚਿਰ ਤੁਸੀਂ ਗੁਰੂ ਨਾਨਕ ਦੇ ਨਹੀਂ ਨਾ ਬਣਦੇ ਸਿੱਖੋ, ਨਹੀਂ ਠੀਕ ਹੋ ਸਕਦੇ। ਆਖੋ ਸਤਨਾਮ ਸਾਡੀ ਹਾਲਤ ਕੀ ਹੈ?
ਸ਼੍ਰੀ ਵਾਹਿਗੁਰੂ।
ਅਸੀਂ ਗੁਰਦੁਆਰਾ ਸਾਹਿਬ ਵੀ ਆਉਣਾ ਹੈ, ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣਾ ਹੈ, ਹੋਰ ਵੀ ਜਗ੍ਹਾ ਨਹੀਂ ਕੋਈ ਛੱਡਣੀ। ਸਾਰੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮੈਂ ਕਈਆਂ ਨੂੰ ਮਿਲਣਾ, ਉਹ ਬੜੀ ਗੁਰਮਤ ਦੀ ਗੱਲ ਕਰਨਗੇ, ਭਾਈ ਸਾਹਿਬ, ਬਾਬਾ ਜੀ, ਸੰਤ ਜੀ, ਮਹਾਂਪੁਰਸ਼ੋ, ਘੰਟਾ ਘੰਟਾ ਗੱਲ ਸੁਣਾਉਣਗੇ, ਗੁਰੂ ਨਾਨਕ ਨੇ ਇਦਾਂ ਕਿਰਪਾ ਕੀਤੀ। ਤੇ ਮੈਂ ਕਈ ਵਾਰੀ ਸੋਚਣਾ ਵੀ ਚਲੋ ਬੜੀ ਬਖਸ਼ਿਸ਼ ਹੈ ਇਹਨਾਂ ਤੇ। ਪਤਾ ਉਦੋਂ ਲੱਗਦਾ ਜਦੋਂ ਜਾ ਕੇ ਕਬਰਾਂ ਤੇ ਵੀ ਮੱਥਾ ਟੇਕਦੇ ਹੁੰਦੇ, ਪਤਾ ਉਦੋਂ ਲੱਗਦਾ ਜਦੋਂ ਜਠੇਰਿਆਂ ਤੇ ਵੀ ਮੱਥਾ ਟੇਕਦੇ ਹੁੰਦੇ। ਮੈਂ ਕਹਿੰਦਾ ਲੋਕ ਵੀ ਟਾਈਮ ਹੀ ਖਰਾਬ ਕਰਦੇ ਨੇ। ਆਖੋ ਸਤਨਾਮ ਕੀ ਗੱਲ ਕਰੀਏ ਤੁਹਾਡੇ ਨਾਲ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਹੀਂ ਬਣੇ।
ਸ਼੍ਰੀ ਵਾਹਿਗੁਰੂ।
ਜਿਸ ਦਾਤੇ ਦੇ ਚਰਨਾਂ ਵਿੱਚ ਕਿਸੇ ਚੀਜ਼ ਦੀ ਘਾਟ ਹੀ ਨਹੀਂ, ਬਾਪੂ ਨੂੰ ਵੀ ਮੱਥਾ ਟੇਕਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ, ਹੋਰ ਜਗ੍ਹਾ ਤੇ ਵੀ ਮੱਥਾ ਟੇਕੀ ਜਾਂਦੇ ਨੇ। ਜਿਵੇਂ ਆਪਾਂ ਰਿਸ਼ਤੇਦਾਰੀ 'ਚ ਨਹੀਂ ਕਰਦੇ, ਜਿਹੜਾ ਆ ਗਿਆ ਉਹਨੂੰ ਖੁਸ਼ ਕਰਤਾ, ਇਵੇਂ ਰੱਬ ਨਾਲ ਕਰਨੇ ਆ ਆਪਾਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਨਾਰਾਜ਼ ਨਹੀਂ ਕਰਨਾ ਕਿਸੇ ਨੂੰ। ਗੁਰੂ ਗ੍ਰੰਥ ਸਾਹਿਬ ਵੀ ਖੁਸ਼ ਰਵੇ, ਹੋਰ ਜਗ੍ਹਾ ਤੇ ਵੀ ਜਾਂਦੇ ਰਹੀਏ। ਨਹੀਂ ਪਿਆਰਿਓ, ਇਹ ਗੁਰਮਤ ਨਹੀਂ ਹੈਗੀ। ਔਰਤ ਸੁਹਾਗਣ ਉਹੀ ਹੁੰਦੀ ਹੈ, ਮਾਣ ਉਹੀ ਪ੍ਰਾਪਤ ਕਰਦੀ ਜਿਹੜੀ ਇੱਕ ਪਤੀ ਦੀ ਹੁੰਦੀ, ਜਿਹੜੀ ਆਪਣੇ ਪਤੀ ਤੇ ਪੂਰਨ ਤੌਰ ਤੇ ਭਰੋਸਾ ਰੱਖਦੀ ਹੈ। ਜਿਹੜੀ ਦਰ ਦਰ ਤੇ ਜਾ ਕੇ ਖੇਹ ਖਾਂਦੀ, ਉਹਨੂੰ ਲੋਕ ਸੁਹਾਗਣ ਥੋੜਾ ਕਹਿੰਦੇ। ਕਲਗੀਧਰ ਨੇ ਨੀ ਕਿਹਾ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਿਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਕਹਿਣਗੇ ਪਾਤਸ਼ਾਹ ਤੇਰੇ ਨਾਲ ਮੇਰੀ ਪ੍ਰੀਤ ਏ, ਤੇਰੇ ਤੋਂ ਬਗੈਰ ਮੈਂ ਕਿਸੇ ਨੂੰ ਅੱਖ ਥੱਲੇ ਧਰ ਕੇ ਨਹੀਂ ਵੇਖਿਆ।
ਭਾਈ ਗੜੀਆ ਗੁਰੂ ਨਾਨਕ ਦੇ ਘਰ ਦਾ ਪਿਆਰਾ ਹੈ, ਗੁਰੂ ਨਾਨਕ ਤੋਂ ਸਿੱਖੀ ਲਈ ਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਮੇਂ ਆਇਆ, ਸਤਿਗੁਰ ਦੇ ਚਰਨਾਂ 'ਚ ਸੇਵਾ ਕਰਦਾ ਹੈ। ਇਹਦੀ ਡਿਊਟੀ ਮਹਾਰਾਜ ਨੇ ਲਾਈ ਹੋਈ ਸੀ ਵੀ ਜਿੱਥੇ ਵੀ ਸੰਗਤ ਕੋ ਕਾਰ ਸੇਵਾ ਦਿੰਦੀ, ਭਾਵ ਦਸਵੰਧ ਦਿੰਦੀ, ਤੇ ਸਾਰਾ ਮਹਾਰਾਜ ਦੇ ਚਰਨਾਂ 'ਚ ਭੇਟਾ ਕਰ ਦਿੰਦਾ ਸੀ। ਕਸ਼ਮੀਰ ਤੋਂ ਸੰਗਤ ਆਈ ਮਹਾਰਾਜ ਦੇ ਕੋਲ, ਕਸ਼ਮੀਰ ਦੀ ਸੰਗਤ, ਸ਼ਾਇਦ ਤੁਹਾਨੂੰ ਮੌਕਾ ਨਹੀਂ ਮਿਲਿਆ ਉੱਥੇ ਦੇਖੋ ਬੜੇ ਸਥਾਨ ਬਣੇ ਨੇ ਛੇਵੇਂ ਪਾਤਸ਼ਾਹ ਦੇ। ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਸੀ, ਮੈਂ ਗਿਆ ਵਾਂ ਉੱਥੇ, ਛੇਵੇਂ ਪਾਤਸ਼ਾਹ ਦੇ ਬੜੇ ਅਸਥਾਨ ਨੇ ਕਸ਼ਮੀਰ ਦੀ ਧਰਤੀ ਤੇ, ਦਰਸ਼ਨ ਕਰਕੇ ਆਏ ਸਾਂ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ ਦਸਵੰਧ ਹੁੰਦਾ ਹੈ, ਕਾਰ ਭੇਟਾ, ਤੇ ਤੁਸੀਂ ਕੋਈ ਸਿੰਘ ਸਿੱਖ ਭੇਜੋ, ਉਹ ਉੱਥੋਂ ਕਾਰ ਭੇਟਾ ਲੈ ਆਵੇ, ਕਿਉਂਕਿ ਰਸਤਾ ਬੜੀ ਦੂਰ ਏ, ਇੰਨਾ ਆਇਆ ਨਹੀਂ ਜਾਂਦਾ ਸਾਡੇ ਕੋਲ, ਕਿਉਂਕਿ ਹੁਣ ਵੀ ਜਾਈਏ ਬਿਖਮ ਪੈਂਡਾ, ਉਦੋਂ ਤੇ ਹੈ ਹੀ ਬੜਾ ਸੀ। ਅੱਜ ਕੱਲ੍ਹ ਤੇ ਗੱਡੀਆਂ ਕਾਰਾਂ ਸਭ ਕੁਝ ਜਾਂਦੀਆਂ ਨੇ, ਉਸ ਵਕਤ ਇਹੋ ਜਿਹਾ ਰਸਤਾ ਨਹੀਂ ਸੀ। ਪਰ ਮੈਂ ਕਹਿੰਦਾ ਕਮਾਲ ਦੇ ਸਿੱਖ ਸਨ, ਫੇਰ ਵੀ ਸਤਿਗੁਰ ਦੇ ਦੀਦਾਰ ਕਰਨ ਆਉਂਦੇ ਸਨ, ਫੇਰ ਵੀ ਆਉਂਦੇ ਸਨ। ਆ ਤੇ ਰੱਬ ਨੇ ਸਾਨੂੰ ਗੱਡੀਆਂ ਦਿੱਤੀਆਂ, ਸਭ ਕੁਝ ਦਿੱਤਾ, ਫਿਰ ਵੀ ਸ੍ਰੀ ਦਰਬਾਰ ਸਾਹਿਬ ਜਾਣਾ ਹੋਵੇ ਤਾਂ ਸੌ ਵਾਰੀ ਸੋਚਨੇ ਆ, ਜਾਈਏ ਨਾ ਜਾਈਏ। ਪਰ ਉਹ ਗੁਰੂ ਦੇ ਪਿਆਰੇ ਜਿਨ੍ਹਾਂ ਨੂੰ ਮੁਹੱਬਤ ਸੀ, ਉਹ ਚੱਲ ਕੇ ਆਉਂਦੇ ਸੀ, ਪੈਦਲ ਵੀ ਸੰਗਤ ਆਉਂਦੀ ਸੀ। ਸੱਚੇ ਪਾਤਸ਼ਾਹ ਨੇ ਫਿਰ ਭਾਈ ਗੜੀਏ ਦੀ ਡਿਊਟੀ ਲਾਈ, ਭਾਈ ਸਾਹਿਬ ਤੁਸੀਂ ਜਾਓ, ਸੰਗਤ ਤੋਂ ਕਾਰ ਭੇਟਾ ਇਕੱਠੀ ਕਰਕੇ ਤੁਸੀਂ ਲੈ ਆਓ। ਜਿਵੇਂ ਜਿਵੇਂ ਮਹਾਰਾਜ ਦਾ ਹੁਕਮ ਸੀ, ਪਹਿਲਾਂ ਗੁਜਰਾਤ ਜਾਣਾ ਸੀ, ਗੁਜਰਾਤ ਤੋਂ ਫਿਰ ਕਸ਼ਮੀਰ ਦੀ ਧਰਤੀ ਤੇ ਜਾਣਾ ਸੀ। ਭਾਈ ਗੜੀਆ ਜੀ ਗਏ, ਰੱਬ ਨਾਲ ਪਿਆਰ ਕਰਨ ਵਾਲੇ, ਗੁਰੂ ਨਾਲ ਪਿਆਰ ਕਰਨ ਵਾਲੇ, ਨਿਤਨੇਮੀ ਸਵਾਸ ਸਵਾਸ ਸਿਮਰਨ ਕਰਦੇ ਸਨ। ਗੁਰਮੁਖੋ ਕਰਕੇ ਵੇਖੋ, ਇਸ ਰਾਹ ਤੇ ਚੱਲ ਕੇ ਵੇਖੋ, ਉਸ ਵਾਹਿਗੁਰੂ ਨੂੰ ਵਾਹਿਗੁਰੂ ਕਹਿ ਕੇ ਵੇਖੋ, ਦਿਲੋਂ ਯਾਦ ਕਰਕੇ ਵੇਖੋ, ਪਿਆਰਾ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦਿੰਦਾ। ਸੋਚਿਆ ਨਹੀਂ ਹੋਵੇਗਾ ਜ਼ਿੰਦਗੀ 'ਚ ਵੀ ਆਹ ਚੀਜ਼ ਮਿਲੇਗੀ, ਇੰਨਾ ਸੁੱਖ ਮਿਲੇਗਾ, ਸਤਿਗੁਰੂ ਉਹ ਵੀ ਕਿਰਪਾ ਕਰ ਦਿੰਦੇ। ਜੋ ਇੱਛੋ ਸੋਈ ਫਲ ਪਾਵੋ, ਹਰ ਬੋਲੋ ਗੁਰਮਤਿ ਬੈਣੀ। ਜੋ ਉਹ ਉਹ ਕੰਮ ਕਰੋ, ਉਹੋ ਜਿਹੇ ਬੋਲ ਬੋਲੋ ਜੋ ਗੁਰਮਤਿ ਕਹਿੰਦੀ ਹੈ, ਗੁਰੂ ਦੇ ਰਾਹ ਤੇ ਚੱਲੋ। ਗੁਜਰਾਤ ਦੀ ਧਰਤੀ ਤੇ ਗਏ ਨੇ ਤੇ ਸ਼ਾਹ ਦੌਲਾ ਫਕੀਰ ਮਿਲਿਆ, ਰੱਬ ਦੀ ਇਬਾਦਤ ਕਰਨ ਵਾਲਾ ਇਹ ਫਕੀਰ ਬੜਾ ਨਾਮ ਜਪਦਾ ਸੀ। ਜਿਹਨੂੰ ਜਦੋਂ ਵੀ ਇਹਨੂੰ ਕੋਈ ਗੁਰੂ ਨਾਨਕ ਦੇ ਘਰ ਦਾ ਪਿਆਰਾ ਮਿਲਣਾ, ਇਹਨੂੰ ਚਾਅ ਚੜ੍ਹ ਜਾਣਾ, ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਨਮਸਕਾਰ ਕਰਦਾ ਸੀ, ਮੱਥਾ ਟੇਕਦਾ ਸੀ। ਭਾਈ ਗੜੀਏ ਦੀ ਸਿਫਤ ਸੁਣੀ ਸੀ ਇਹਨੇ, ਕਈਆਂ ਬਾਰੇ ਸੁਣਿਆ ਹੁੰਦਾ ਪਰ ਵੇਖਿਆ ਨਹੀਂ ਹੁੰਦਾ।
ਕਈਆਂ ਬਾਰੇ ਸੁਣਿਆ ਹੁੰਦਾ ਪਰ ਵੇਖਿਆ ਨਹੀਂ ਹੁੰਦਾ। ਜਦੋਂ ਵੇਖ ਲਈਏ, ਜਿਹੋ ਜਿਹਾ ਸੁਣਿਆ ਹੁੰਦਾ ਉਹੋ ਜਿਹਾ ਹੋਵੇ, ਫਿਰ ਚਾਅ ਚੜ੍ਹ ਜਾਂਦਾ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ
ਡੀਠ।
ਹੁਣ ਭਾਈ ਗੜੀਆ ਜੀ ਗਏ ਨੇ, ਸ਼ਾਹ ਦੌਲਾ ਨੇ ਬੜੀ ਇੱਜ਼ਤ ਕੀਤੀ, ਬੜੀ ਰਿਸਪੈਕਟ ਕੀਤੀ। ਜਿੰਨੀ ਕਾਰ ਸੇਵਾ ਸੀ ਇਕੱਠੀ ਕਰਕੇ ਭਾਈ ਗੜੀਏ ਨੂੰ ਦਿੱਤੀ ਵੀ ਆਹ ਗੁਰੂ ਨਾਨਕ ਦੇ ਘਰ ਵਿੱਚ ਸੇਵਾ ਪਹੁੰਚਾਉਣੀ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਇਹ ਸੇਵਾ ਸਾਰੀ ਪਹੁੰਚਾਣੀ ਹੈ। ਭਾਈ ਗੜੀਏ ਨੇ ਇੱਕ ਰੁਪਿਆ ਵੀ, ਇੱਕ ਪੈਸਾ ਆਪਣੇ ਕੋਲ ਨਹੀਂ ਰੱਖਿਆ, ਸਾਰੀ ਸੇਵਾ ਪਹੁੰਚਾ ਦਿੱਤੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਭਾਵ ਗੁਰੂ ਦਾ ਦਸਵੰਧ ਆਪਣੇ ਕੋਲ ਨਹੀਂ ਰੱਖਿਆ। ਸ਼ਾਹ ਦੌਲਾ ਨੇ ਵੇਖਿਆ ਵੀ ਇੰਨੀ ਰਹਿਤ, ਇੰਨੀ ਮਰਿਆਦਾ, ਇੰਨਾ ਸੱਚ ਵੀ ਆਪਣੇ ਵਾਸਤੇ ਇੱਕ ਚੀਜ਼ ਨਹੀਂ ਲੈਂਦੇ, ਸਭ ਕੁਝ ਹੀ। ਕੱਪੜੇ ਫਟੇ ਸੀ, ਪੁਰਾਣੇ ਸੀ, ਜੋੜਾ ਵੀ ਟੁੱਟਾ ਹੋਇਆ ਸੀ। ਕਹਿੰਦੇ ਹੋਰ ਕੋਈ ਹੁੰਦਾ ਪਹਿਲਾਂ ਜੋੜਾ ਲੈਂਦਾ ਨਵਾਂ, ਸੋਹਣੇ ਬਸਤਰ ਲੈਂਦਾ, ਸੋਹਣੀ ਦਸਤਾਰ ਲੈਂਦਾ, ਪਰ ਇਸ ਗੁਰਮੁਖ ਨੇ, ਰੱਬ ਦੇ ਪਿਆਰੇ ਨੇ ਸਭ ਕੁਝ ਹੀ ਭੇਟਾ ਕਰ ਦਿੱਤਾ, ਕੁਝ ਵੀ ਕੋਲ ਨਹੀਂ ਰੱਖਿਆ। ਸ਼ਾਹ ਦੌਲਾ ਇੰਨਾ ਖੁਸ਼ ਹੋਇਆ। ਮੈਂ ਬੇਨਤੀ ਕਰਨ ਲੱਗਾ, ਤੁਸੀਂ ਗੁਰੂ ਨਾਨਕ ਦੇ ਘਰ ਦੇ ਸੱਚੇ ਸ਼ਰਧਾਲੂ, ਸੱਚੇ ਸੇਵਕ ਬਣ ਜਾਓ। ਪਦਾਰਥਾਂ ਪਿੱਛੇ ਭੱਜਣ ਦੀ ਲੋੜ ਨਹੀਂ, ਪਦਾਰਥ ਪਿੱਛੇ ਪਿੱਛੇ ਭੱਜੇ ਆਉਂਦੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਨਾਮ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ, ਜੋ ਹਰ ਹਿਰਦੇ ਸਦਾ ਵਸਾਏ। ਭਾਈ ਗੜੀਆ ਸੱਚਾ ਗੁਰਸਿੱਖ ਸੀ, ਵਿਖਾਵੇ ਵਾਲਾ ਨਹੀਂ ਸੀ। ਇੱਕ ਵਿਖਾਵੇ ਵਾਲੇ ਹੁੰਦੇ ਨੇ, ਅੰਦਰੋਂ ਝੂਠੇ, ਪੈਜ ਬਾਹਰ ਦੁਨੀਆ ਅੰਦਰ ਫੈਲ।
ਫੈਲ।
ਅੱਠ ਸੱਤ ਤੀਰਥ ਜੇ ਨਾਵੇਂ ਉਤਰੇ ਨਹੀਂ ਮੈਂ। ਇੱਕ ਕਿੱਦਾਂ ਦੇ ਹੁੰਦੇ ਨੇ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੋਂ ਲੱਗਾ ਰੱਬ ਸੇਤੀ ਦੇਖਣੇ ਵਿਚਾਰ, ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ
ਨਾਹੀ।
ਇੱਕ ਐਸੇ ਨੇ ਜਿਹੜੇ ਦਿਲੋਂ ਜੁੜੇ ਨੇ, ਦਿਲੋਂ ਮੁਹੱਬਤ ਹੈ ਉਹਨਾਂ ਨੂੰ, ਕਿਸੇ ਚੀਜ਼ ਦੀ ਪਰਵਾਹ ਨਹੀਂ, ਰੰਗ ਵਿੱਚ ਰੱਬ ਦੇ ਰੰਗ ਵਿੱਚ ਰਹਿੰਦੇ, ਜਿੱਥੇ ਤੂੰ ਰੱਖਿਆ ਸਾਈਆਂ ਵਧੀਆ। ਸ਼ਾਹ ਦੌਲਾ ਬੜਾ ਖੁਸ਼ ਹੋਇਆ। ਉਹਨੇ ਕੀ ਕੀਤਾ, ਇੱਕ ਪੁਸ਼ਾਕ, ਇੱਕ ਪੈਰਾਂ ਵਾਸਤੇ ਜੋੜਾ ਦਿੱਤਾ ਵੀ ਪੁਸ਼ਾਕ ਕੱਪੜੇ ਵੀ ਫਟੇ ਹੋਏ ਨੇ, ਇੱਕ ਜੋੜਾ ਦੇ ਦਿੱਤਾ। ਰੱਬ ਦੇ ਪਿਆਰਿਆਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ, ਇਹ ਗੱਲ ਨੋਟ ਕਰ ਲਿਓ। ਆਖੋ ਸਤਨਾਮ ਜਿਹੜੇ ਰੱਬ ਨਾਲ ਜੁੜ ਗਏ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ।
ਸ਼੍ਰੀ ਵਾਹਿਗੁਰੂ।
ਇਹ ਦੁਨੀਆ ਦਾ ਭੁਲੇਖਾ ਹੁੰਦਾ ਹੈ।